ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਸੁਣਨੀ ਬੜੀ ਜ਼ਰੂਰੀ ਹੈ, ਕਿਉਂਕਿ ਦੇਸ਼ ਦੇ ਕਾਨੂੰਨ ਦੇ ਨਾਲ ਜੁੜੀ ਹੋਈ ਹੈ। ਹੁਣ ਆਈਪੀਸੀ ਦੀ ਥਾਂ ਤੇ bns ਹੈ ਜਿਹੜਾ ਉਹ ਦੇਸ਼ ਦੇ ਵਿੱਚ ਚੱਲਿਆ ਕਰੇਗਾ ਤੇ ਕਾਨੂੰਨਾਂ ਦੇ ਵਿੱਚ ਵੱਡੇ ਬਦਲਾਅ ਕਰ ਦਿੱਤੇ ਗਏ ਨੇ। ਇੰਡੀਅਨ ਪੀਨਲ ਕੋਡ ਨੂੰ ਬਦਲ ਕੇ ਭਾਰਤੀ ਨਿਆਂ ਸੰਹਿਤਾ ਕਰ ਦਿੱਤਾ ਗਿਆ ਹੈ ਕੇਂਦਰ ਸਰਕਾਰ ਦੇ ਦੁਆਰਾ, ਔਰ ਅੱਜ ਤੋਂ ਇਹ ਭਾਰਤੀ ਨਿਆਂ ਸੰਹਿਤਾ ਜਿਹੜੀ ਉਹ ਲਾਗੂ ਹੋ ਗਈ ਹੈ। ਇਸ ਦੇ ਵਿੱਚ ਕੀ ਵੱਡੇ ਬਦਲਾਅ ਕੀਤੇ ਗਏ ਨੇ, ਜਾਣਕਾਰੀ ਦੇ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤਿੰਨ ਨਵੇਂ ਅਪਰਾਧਿਕ ਕਾਨੂੰਨ ਨੇ ਜਿਹੜੇ ਅੱਜ ਤੋਂ ਲਾਗੂ ਹੋ ਗਏ ਨੇ, ਜਿਹਦੇ ਨਾਲ ਭਾਰਤ ਦੀ ਅਪਰਾਧਿਕ ਨਿਆਂ ਪ੍ਰਣਾਲੀ ਦੇ ਵਿੱਚ ਵੱਡੇ ਬਦਲਾਅ ਆਉਣ ਦੀ ਉਮੀਦ ਹੈ। Indian Judicial Code, Indian Civil Defence Code ਤੇ ਇੰਡੀਅਨ ਐਵੀਡੈਂਸ ਐਕਟ ਦੇ ਕ੍ਰਮਵਾਰ ਬ੍ਰਿਟਿਸ਼ ਯੁੱਗ ਦੇ Indian Penal Code, Code of Criminal Procedure ਤੇ ਇੰਡੀਅਨ ਐਵੀਡੈਂਸ ਐਕਟ ਦੀ ਇਹ ਥਾਂ ਲੈਣ ਜਾ ਰਹੇ ਨੇ। ਨਵੇਂ ਕਾਨੂੰਨ zero F I R, police ਸ਼ਿਕਾਇਤਾਂ ਦੀ ਆਨਲਾਈਨ ਫਾਈਲਿੰਗ, ਐਸਐਮਐਸ ਦੇ ਰਾਹੀਂ ਸੰਮਣ ਭੇਜਣ ਤੇ ਸਾਰੇ ਘਿਨਾਉਣੇ ਅਪਰਾਧਾਂ ਦੀ ਲਾਜ਼ਮੀ ਵੀਡੀਓਗ੍ਰਾਫੀ ਵਰਗੇ ਉਪਬੰਧਾਂ ਦੇ ਕਰਕੇ ਆਧੁਨਿਕ ਨਿਆਂ ਪ੍ਰਣਾਲੀ ਹੈ ਜਿਹੜੀ ਉਹ ਉਹ ਸਥਾਪਿਤ ਕੀਤੀ ਗਈ ਹੈ ਤੇ ਇਹਨੂੰ ਹੁਣ ਲਾਗੂ ਕਰ ਦਿੱਤਾ ਗਿਆ। ਜਾਣਕਾਰੀ ਦੇ ਰਹੇ ਹਾਂ ਕਿ ਪਹਿਲਾਂ ਇੰਡੀਅਨ ਪੀਨਲ ਕੋਡ ਦੇ ਵਿੱਚ ਪੰਜ ਸੌ ਗਿਆਰਾਂ ਧਾਰਾਵਾਂ ਹੁੰਦੀਆਂ ਸੀ, ਜਿਨ੍ਹਾਂ ਨੂੰ ਘਟਾ ਕੇ ਤਿੰਨ ਸੌ ਅਠਵੰਜਾ ਕਰ ਦਿੱਤਾ ਗਿਆ, ਕਿਉਂਕਿ ਓਵਰਲੈਪਿੰਗ ਸਿਸਟਮ ਨੂੰ ਇਹਦੇ ਚ ਅਪਣਾਇਆ ਗਿਆ, ਜਿਹਦੇ ਚੱਲ ਚੱਲਦੇ ਜਿਵੇਂ ਇੱਕ ਧਾਰਾ ਦੇ ਵਿੱਚ ਕਈ ਸਬ ਕੈਟਾਗਰੀਜ਼ ਹੁੰਦੀਆਂ ਸੀ, ਉਹਨਾਂ ਸਾਰੀਆਂ ਨੂੰ ਇਕੱਠੀਆਂ ਕਰ ਦਿੱਤਾ ਗਿਆ, ਭਾਵ ਕਿ ਸਖਤ ਬਣਾ ਦਿੱਤਾ ਗਿਆ। ਤੇ ਇਸ ਦੇ ਕਰਕੇ ਹੁਣ ਭਾਰਤੀ ਦੰਡਾਵਲੀ ਦੀਆਂ ਜਿਹੜੀਆਂ ਪੰਜ ਸੌ ਗਿਆਰਾਂ ਧਾਰਾਵਾਂ ਸੀ, ਉਹਨਾਂ ਦੇ ਮੁਕਾਬਲੇ ਤਿੰਨ ਸੌ ਅਠਵੰਜਾ ਧਾਰਾਵਾਂ ਰਹਿ ਗਈਆਂ ਨੇ। ਜ਼ੀਰੋ ਐਫ ਆਈ ਆਰ ਦੀ ਗੱਲ ਕਰ ਲਈਏ ਤਾਂ ਇਹਦੇ ਤਹਿਤ ਹੁਣ ਕੇਸ ਦਰਜ ਹੋਇਆ ਕਰੇਗਾ। ਜ਼ੀਰੋ ਐਫ ਆਈ ਆਰ ਦੇ ਨਾਲ ਕਿਸੇ ਵੀ ਥਾਣੇ 'ਚ ਮਾਮਲਾ ਦਰਜ ਹੋ ਸਕੇਗਾ, ਭਾਵੇਂ ਅਪਰਾਧ ਉਹਦੇ ਅਧਿਕਾਰ ਖੇਤਰ ਦੇ ਵਿੱਚ ਨਾ ਹੀ ਹੋਇਆ ਹੋਵੇ, ਫਿਰ ਵੀ ਜਿਹੜਾ ਮਾਮਲਾ ਉਹ ਦਰਜ ਹੋਇਆ ਕਰੇਗਾ। ਇਹਦੇ ਨਾਲ ਕਾਨੂੰਨੀ ਕਾਰਵਾਈ ਸ਼ੁਰੂ ਕਰਨ ਦੇ ਵਿੱਚ ਜਿਹੜੀ ਦੇਰੀ ਹੁੰਦੀ ਹੁੰਦੀ ਸੀ, ਉਹਦੇ 'ਚ ਉਹ ਜਿਹੜੀ ਦੇਰੀ ਹੈ ਉਹ ਖਤਮ ਹੋ ਜਾਏਗੀ, ਮਾਮਲਾ ਤੁਰੰਤ ਜਿਹੜਾ ਦਰਜ ਕੀਤਾ ਜਾ ਸਕੇਗਾ। ਅਗਲਾ ਗੱਲ ਕਰ ਲਈਏ ਕਿ ਪੰਤਾਲੀ ਦਿਨਾਂ ਦੇ ਅੰਦਰ ਫੈਸਲਾ ਆਇਆ ਕਰੇਗਾ। ਨਵੇਂ ਕਾਨੂੰਨਾਂ ਦੇ ਤਹਿਤ ਅਪਰਾਧਿਕ ਮਾਮਲਿਆਂ 'ਚ ਫੈਸਲਾ ਮੁਕੱਦਮਾ ਪੂਰਾ ਹੋਣ ਦੇ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਆਇਆ ਕਰੇਗਾ ਤੇ ਪਹਿਲੀ ਸੁਣਵਾਈ ਦੇ ਸੱਠ ਦਿਨਾਂ ਦੇ ਅੰਦਰ ਦੋਸ਼ ਹੈ ਜਿਹੜੇ ਉਹ ਤੈਅ ਕੀਤੇ ਜਾਇਆ ਕਰਨਗੇ। ਖਾਸ ਤੌਰ ਤੇ ਜਬਰ ਜਨਾਹ ਪੀੜਤਾ ਦਾ ਬਿਆਨ ਕੋਈ ਮਹਿਲਾ ਪੁਲਿਸ ਅਧਿਕਾਰੀ ਜਾਂ ਉਹਦੇ ਰਿਸ਼ਤੇਦਾਰ ਦੀ ਮੌਜੂਦਗੀ ਦੇ ਵਿੱਚ ਹੀ ਦਰਜ ਕੀਤਾ ਜਾਇਆ ਕਰੇਗਾ ਤੇ ਮੈਡੀਕਲ ਰਿਪੋਰਟ ਸੱਤ ਦਿਨਾਂ ਦੇ ਅੰਦਰ ਅੰਦਰ ਦੇਣੀ ਲਾਜ਼ਮੀ ਕਰ ਦਿੱਤੀ ਗਈ ਹੈ। ਘਿਨਾਉਣੇ ਅਪਰਾਧਾਂ ਦੀ ਵੀਡੀਓਗ੍ਰਾਫੀ ਵੀ ਬੜੀ ਲਾਜ਼ਮੀ ਕਰ ਦਿੱਤੀ ਗਈ ਹੈ। ਰਾਜ ਧਰੋਹ ਨੂੰ ਦੇਸ਼ ਧਰੋਹ ਦੇ ਨਾਲ ਤਬਦੀਲ ਕਰ ਦਿੱਤਾ ਗਿਆ ਹੈ ਤੇ ਬੱਚਿਆਂ ਨੂੰ ਖਰੀਦਣਾ, ਵੇਚਣਾ ਘਿਨਾਉਣਾ ਅਪਰਾਧ ਮੰਨਿਆ ਗਿਆ ਹੈ। ਮਹਿਲਾਵਾਂ ਤੇ ਬੱਚਿਆਂ ਦੇ ਖਿਲਾਫ ਅਪਰਾਧਾਂ ਦੇ ਉੱਤੇ ਇੱਕ ਨਵਾਂ ਅਧਿਆਇ ਜੋੜਿਆ ਗਿਆ। ਕਿਸੇ ਵੀ ਬੱਚੇ ਦੀ ਜੇਕਰ ਖਰੀਦੋ ਫਰੋਖਤ ਹੁੰਦੀ ਹੈ, ਉਹਨੂੰ ਘਿਨਾਉਣੇ ਅਪਰਾਧ ਦੀ ਕੈਟੇਗਰੀ 'ਚ ਰੱਖਿਆ ਗਿਆ ਤੇ ਜੇਕਰ ਨਾਬਾਲਿਗ ਨਾਲ ਜ਼ਬਰ ਜਨਾਹ ਹੁੰਦੀ ਹੈ ਤਾਂ ਉਹਦੇ ਲਈ ਮੌਤ ਦੀ ਸਜ਼ਾ ਜਾਂ ਉਮਰ ਕੈਦ ਦੀ ਵਿਵਸਥਾ ਜਿਹੜੀ ਉਹ ਕੀਤੀ ਗਈ ਹੈ। ਵੱਡਾ ਬਦਲਾਅ ਕੀਤਾ ਗਿਆ ਹੈ। ਖਾਸ ਤੌਰ ਦੇ ਉੱਤੇ ਔਰਤਾਂ, ਮਹਿਲਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਹੈ ਤੇ ਬੱਚਿਆਂ ਦੇ ਲਈ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਜੇਕਰ ਹੁਣ ਕੋਈ ਨਾਬਾਲਗ ਨਾਲ ਜ਼ਬਰ ਜਨਾਹ ਕਰਦਾ ਹੈ, ਦੋਸ਼ੀ ਪਾਇਆ ਜਾਂਦਾ ਹੈ ਤਾਂ ਉਮਰ ਕੈਦ ਜਾਂ ਫਿਰ ਫਾਂਸੀ ਦੀ ਸਜ਼ਾ ਇਸ ਨੂੰ ਇਹਦੇ 'ਚ ਸ਼ਾਮਿਲ ਕੀਤਾ ਗਿਆ, ਦੀ ਵਿਵਸਥਾ ਕੀਤੀ ਗਈ ਹੈ। ਇਲੈਕਟ੍ਰੋਨਿਕ ਸੰਚਾਰ ਦੇ ਰਾਹੀਂ ਰਿਪੋਰਟ ਦਰਜ ਹੋਇਆ ਕਰੇਗੀ, ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਤਹਿਤ ਹੁਣ ਕੋਈ ਵੀ ਵਿਅਕਤੀ ਪੁਲਿਸ ਥਾਣੇ ਗਏ ਬਿਨਾਂ ਇਲੈਕਟ੍ਰੋਨਿਕ ਸੰਚਾਰ, ਭਾਵ ਕਿ ਐਸਐਮਐਸ ਸੇਵਾ, ਭਾਵ ਕਿ ਜਿਹੜਾ ਮੈਸੇਜ ਆਪਾਂ ਫੋਨ ਤੋਂ ਭੇਜਦੇ ਹੁੰਦੇ ਆ, ਉਹ ਭੇਜ ਕੇ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਉਹ ਦਰਜ ਕਰਵਾ ਸਕੇਗਾ। ਇਹਦੇ ਨਾਲ ਮਾਮਲਾ ਦਰਜ ਕਰਵਾਉਣਾ ਬੜਾ ਆਸਾਨ ਤੇ ਤੇਜ਼ ਹੋ ਜਾਣਾ ਕਿਹਾ ਜਾ ਰਿਹਾ। ਤੇ ਨਵੇਂ ਕਾਨੂੰਨ ਦੇ ਨਾਲ ਜੁੜਿਆ ਦਿਲਚਸਪ ਪਹਿਲੂ ਇਹ ਵੀ ਹੈ ਕਿ ਗ੍ਰਿਫਤਾਰੀ ਦੀ ਸੂਰਤ ਦੇ ਵਿੱਚ ਕੋਈ ਵਿਅਕਤੀ ਆਪਣੀ ਪਸੰਦ ਦੇ ਕਿਸੇ ਵੀ ਵਿਅਕਤੀ ਨੂੰ ਆਪਣੀ ਸਥਿਤੀ ਬਾਰੇ ਸੂਚਿਤ ਕਰਨ ਦਾ ਅਧਿਕਾਰ ਪ੍ਰਾਪਤ ਕਰ ਲਵੇਗਾ, ਕਿ ਜੇਕਰ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਹ ਚਾਹੇ ਤਾਂ ਆਪਣੇ ਕਿਸੇ ਵੀ ਪਸੰਦੀਦਾ ਵਿਅਕਤੀ ਨੂੰ, ਭਾਵ ਕਿ ਜਿਹਨੂੰ ਉਹ ਦੱਸਣਾ ਚਾਹਵੇ, ਤਾਂ ਨਾਲ ਦੀ ਨਾਲ ਉਹ ਜਾਣਕਾਰੀ ਦੇ ਸਕਿਆ ਕਰੇਗਾ। ਇਸ ਤਰੀਕੇ ਦਾ ਉਹਨੂੰ ਜਿਹੜਾ ਆਪਾਂ ਕਹਿ ਸਕਦੇ ਹਾਂ ਅਧਿਕਾਰ ਦਿੱਤਾ ਗਿਆ। ਇਹਦੇ ਨਾਲ ਗ੍ਰਿਫਤਾਰ ਵਿਅਕਤੀ ਨੂੰ ਵੀ ਤੁਰੰਤੀ ਪ੍ਰਭਾਵ ਦੇ ਨਾਲ ਆਪਣਾ ਜਿਹੜਾ ਸਹਿਯੋਗ ਆਪਣੇ ਵਾਲੇ ਪਾਸਿਓਂ ਉਹ ਮਿਲ ਜਾਇਆ ਕਰੇਗਾ। ਤੇ ਇਸ ਤੋਂ ਇਲਾਵਾ ਨਵੇਂ ਕਾਨੂੰਨ 'ਚ ਮਹਿਲਾਵਾਂ ਤੇ ਬੱਚਿਆਂ ਦੇ ਖਿਲਾਫ ਅਪਰਾਧਾਂ ਦੀ ਜਾਂਚ ਨੂੰ ਪਹਿਲ ਦਿੱਤੀ ਗਈ ਹੈ, ਜਿਹਦੇ ਨਾਲ ਮਾਮਲਾ ਦਰਜ ਕੀਤੇ ਜਾਣ ਦੇ ਦੋ ਮਹੀਨੇ ਅੰਦਰ ਜਾਂਚ ਹੈ ਜਿਹੜੀ ਉਹ ਪੂਰੀ ਕੀਤੀ ਜਾਣੀ ਲਾਜ਼ਮੀ ਬਣਾਈ ਗਈ ਹੈ। ਨਵੇਂ ਕਾਨੂੰਨ ਦੇ ਤਹਿਤ ਪੀੜਤਾਂ ਨੂੰ ਨੱਬੇ ਦਿਨਾਂ ਦੇ ਅੰਦਰ ਆਪਣੇ ਮਾਮਲੇ ਦੀ ਪ੍ਰਗਤੀ ਤੇ ਰੈਗੂਲਰ ਜਾਣਕਾਰੀ ਹਾਸਲ ਕਰਨ ਦਾ ਵੀ ਅਧਿਕਾਰ ਹੈ ਜਿਹੜਾ ਉਹ ਦੇ ਦਿੱਤਾ ਗਿਆ ਹੈ। ਇਹਦੇ 'ਚ ਨਵੇਂ ਕਾਨੂੰਨ 'ਚ ਮਹਿਲਾਵਾਂ ਤੇ ਬੱਚਿਆਂ ਦੇ ਨਾਲ ਹੋਣ ਵਾਲੇ ਅਪਰਾਧ ਪੀੜਤਾਂ ਨੂੰ ਸਾਰੇ ਅਪਰਾਧਾਂ 'ਚ ਫ੍ਰੀ ਮੁੱਢਲੀ ਇਲਾਜ ਮੁਹੱਈਆ ਕਰਵਾਇਆ ਜਾਇਆ ਕਰੇਗਾ। ਇਸ ਤੋਂ ਇਲਾਵਾ ਸਮੇਂ ਸਿਰ ਨਿਆਂ ਪ੍ਰਦਾਨ ਕਰਨ ਦੇ ਲਈ ਅਦਾਲਤ ਅਦਾਲਤਾਂ ਦੇ ਵਿੱਚ ਕੇਸ ਦੀ ਸੁਣਵਾਈ 'ਚ ਬੇਲੋੜੀ ਦੇਰੀ ਤੋਂ ਬਚਣ ਦੇ ਲਈ, ਜਿਹੜੀ ਦੇਰੀ ਹੋ ਜਾਂਦੀ ਸੀ ਉਹ ਤੋਂ ਬਚਣ ਦੇ ਲਈ ਸੁਣਵਾਈ ਹੈ ਜਿਹੜੀ ਵੱਧ ਤੋਂ ਵੱਧ ਦੋ ਵਾਰੀ ਮੁਲਤਵੀ ਕੀਤੀ ਜਾ ਸਕਿਆ ਕਰੇਗੀ। ਖਾਸ ਤੌਰ ਤੇ ਔਰਤਾਂ ਤੇ ਬੱਚਿਆਂ ਵਾਲੇ ਕੇਸਾਂ ਦੇ ਵਿੱਚ ਤੀਜੀ ਵਾਰ ਮੁਲਤਵੀ ਸੁਣਵਾਈ ਹੈ ਜਿਹੜੀ ਉਹ ਨਹੀਂ ਹੋ ਸਕਿਆ ਕਰੇਗੀ। ਸੋ ਇਸ ਤਰੀਕੇ ਦੇ ਵੱਡੇ ਬਦਲਾਅ ਕੀਤੇ ਗਏ ਨੇ। ਹੁਣ ਅੱਜ ਤੋਂ ਭਾਰਤੀ ਨਿਆਂ ਸੰਹਿਤਾ ਜਿਹੜੀ ਉਹ ਲਾਗੂ ਹੋ ਜਾਏਗੀ। ਅੰਗਰੇਜ਼ਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਆਈਪੀਸੀ, ਭਾਵ ਕਿ ਇੰਡੀਅਨ ਪੀਨਲ ਕੋਡ ਬਣਾਇਆ ਗਿਆ ਸੀ, ਉਹਨਾਂ ਨੂੰ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਗਿਆ। ਇਸ ਦਾ ਤਬਦੀਲ ਕਰਨ ਦਾ ਮਤਲਬ ਭਾਵ ਕਿ ਜਿਵੇਂ ਇੰਡੀਅਨ ਪੀਨਲ ਕੋਡ ਹੁੰਦਾ ਸੀ ਪਹਿਲਾਂ, ਉਹਨੂੰ ਇੰਡੀਅਨ ਇੰਡੀਅਨ ਜੁਡੀਸ਼ੀਅਲ ਕੋਡ ਤੇ ਉਸ ਤੋਂ ਇਲਾਵਾ Code of Criminal Procedure, Indian Civil Defence Code ਤੇ ਇੰਡੀਅਨ ਐਵੀਡੈਂਸ ਕੋਡ ਆ ਜਿਹੜਾ ਇਸ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਗੋਰਿਆਂ ਦੇ ਵੱਲੋਂ Indian Penal Code, Code of Criminal Procedure ਤੇ ਜਿਹੜਾ ਇੰਡੀਅਨ ਐਵੀਡੈਂਸ ਐਕਟ ਬਣਾਇਆ ਗਿਆ ਸੀ, ਹੁਣ ਇਹਨਾਂ ਦੀ ਥਾਂ ਤੇ Indian Judicial Code, Indian Civil Defence Code ਤੇ ਇੰਡੀਅਨ ਐਵੀਡੈਂਸ ਐਕਟ ਇਹ ਨੇ ਜਿਹੜੇ ਇਹਨਾਂ ਨੂੰ ਓਵਰਲੈਪ ਕਰ ਲੈਣਗੇ, ਭਾਵ ਕਿ ਇਹਨਾਂ ਦੇ ਉੱਪਰ ਦੀ ਇਹ ਚੀਜ਼ਾਂ ਲਾਗੂ ਕਰ ਦਿੱਤੀਆਂ ਗਈਆਂ ਨੇ। ਕਾਨੂੰਨ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ, ਮਹਿਲਾਵਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਇਸ ਦੇ ਵਿੱਚ ਧਿਆਨ ਰੱਖਿਆ ਗਿਆ। ਤੇ ਹੁਣ ਵੇਖਣਾ ਹੋਵੇਗਾ ਕਿ ਸਿਰਫ ਔਰ ਸਿਰਫ ਇਹ ਇਕੱਲੇ ਕਾਨੂੰਨ ਬਦਲੇ ਨੇ, ਪੁਲਿਸ ਨੂੰ ਨਹੀਂ ਬਦਲਿਆ ਗਿਆ, ਤੇ ਕੀ ਪੁਲਿਸ ਇਹ ਨਵੇਂ bns ਦੇ ਤਹਿਤ ਜਿਸ ਤਰੀਕੇ ਦੇ ਨਾਲ ਕਾਰਵਾਈਆਂ ਦੀ ਗੱਲ ਕੀਤੀ ਗਈ ਹੈ ਉਹਨਾਂ ਦੇ ਤਹਿਤ ਜਿਹੜੀ ਪ੍ਰੋਪਰ ਪੁਖਤਾ ਕਾਰਵਾਈ ਕਰ ਵੀ ਸਕਿਆ ਕਰੇਗੀ, ਜਾਂ ਫਿਰ ਪਹਿਲਾਂ ਦੇ ਵਾਂਗੂ ਜਿਵੇਂ ਆਈਪੀਸੀ ਦੀ ਦੁਰਵਰਤੋਂ ਹੁੰਦੀ ਰਹੀ ਕਥਿਤ ਤੌਰ ਦੇ ਉੱਤੇ, ਉਸੇ ਤਰੀਕੇ ਦੇ ਨਾਲ bns ਦੇ ਵਿੱਚ ਵੀ ਇਸ ਤਰੀਕੇ ਦੇ ਜਿਹੜੇ ਲੂਪ ਹੋਲ ਲੱਭ ਕੇ ਇਸ ਦੀ ਵੀ ਦੁਰਵਰਤੋਂ ਕੀਤੀ ਜਾਇਆ ਕਰੇਗੀ। ਇਹ ਵੀ ਜ਼ਰੂਰ ਇੱਕ ਵੱਡਾ ਸਵਾਲ ਹੈ ਜਿਹੜਾ ਬਣਿਆ ਹੋਇਆ।